ਜੀ।
ਸ਼੍ਰੋਮਣੀ ਅਕਾਲੀ ਦਲ ਵੱਲੋਂ ਹੜ੍ਹ ਪੀੜਤ ਇਲਾਕਿਆਂ ਦੀ ਸੇਵਾ ਲਈ ਅੱਜ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਮੁਕਤਸਰ ਸਾਹਿਬ ਜ਼ਿਲ੍ਹੇ ਤੋਂ ਜਿਹੜੀ ਪਸ਼ੂਆਂ ਦੇ ਚਾਰੇ ਦੀ ਦੂਸਰੀ ਵੱਡੀ ਕਿਸ਼ਤ ਜਿਹੜੀ ਹੈ, ਉਹ ਅੱਜ ਸੌ ਤੋਂ ਵੱਧ ਟਰੱਕ ਜਿਹੜੇ ਆ ਉਹ ਰਵਾਨਾ ਕਰ ਦਿੱਤੇ। ਪਹਿਲਾਂ ਸ਼੍ਰੀ ਚਮਕੌਰ ਸਾਹਿਬ ਦੀ ਇਤਿਹਾਸਕ ਧਰਤੀ ਤੋਂ ਗੁਰਦਾਸਪੁਰ ਜ਼ਿਲ੍ਹੇ ਵਾਸਤੇ ਟਰੱਕ ਜਿਹੜੇ ਆ ਉਹ ਜਾ ਚੁੱਕੇ ਆ। ਹੁਣ ਸ਼੍ਰੋਮਣੀ ਅਕਾਲੀ ਦਲ ਨੇ ਚੌਵੀ ਸਤੰਬਰ ਨੂੰ ਦੋ ਵਜੇ ਪਾਰਟੀ ਹੈੱਡ ਆਫਿਸ 'ਚ ਮੀਟਿੰਗ ਬੁਲਾਈ ਹੈ, ਜਿਹਦੇ ਵਿੱਚ ਅਸੀਂ ਸਾਰੇ ਹਲਕਿਆਂ ਤੋਂ ਰਿਪੋਰਟ ਲਵਾਂਗੇ ਕਿ ਉੱਥੇ ਕਿੰਨਾ ਹੋਰ ਨੁਕਸਾਨ ਹੋਇਆ। ਜਿਹੜੀਆਂ ਟੀਮਾਂ ਗਈਆਂ ਸੀ ਉਹ ਵੀ ਆਪਣੀ ਰਿਪੋਰਟ ਦੇਣਗੀਆਂ, ਕਿੰਨੀ ਕਣਕ ਕਿਸੇ ਇਲਾਕੇ ਦੇ ਵਿੱਚ ਗਰੀਬਾਂ ਨੂੰ ਘਰਾਂ ਵਿੱਚ ਖਾਣ ਵਾਸਤੇ ਚਾਹੀਦੀ ਹੈ, ਕਿੰਨੀ ਕਣਕ ਜਿਹੜੀ ਬੀਜ ਦੇ ਰੂਪ ਦੇ ਵਿੱਚ ਜਿਹੜੀ ਅੱਗੋਂ ਬਿਜਾਈ ਹੋਣੀ ਉਹਦੇ ਵਾਸਤੇ ਚਾਹੀਦੀ ਹੈ, ਕਿੰਨਾ ਕਿੰਨਾ ਥਾਵਾਂ ਤੇ ਕਿੰਨੇ ਖੇਤ ਖਰਾਬ ਹੋ ਗਏ ਆ ਜਿੱਥੇ ਸਿਲਟ ਚੁੱਕਣ ਵਾਸਤੇ ਪਾਰਟੀ ਦੇ ਨੌਜਵਾਨ ਜਿਹੜੇ ਟਰੈਕਟਰ ਲੈ ਕੇ ਉਹਨਾਂ ਕਿਸਾਨਾਂ ਦੀ ਜਿਹੜੀ ਆ ਉਹ ਮਦਦ ਕਰ ਸਕਦੇ। ਜੇ ਕਿਤੇ ਬੰਨ੍ਹ ਦਾ ਕੰਮ ਅਧੂਰਾ ਤੇ ਉਹਨੂੰ ਪੂਰਾ ਕਰਨ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਕਿਵੇਂ ਮਦਦ ਕਰ ਸਕਦਾ, ਚਾਰੇ ਵਗੈਰਾ ਦੀ ਜੇ ਕਿਤੇ ਹੋਰ ਲੋੜ ਆ, ਫੌਗਿੰਗ ਮਸ਼ੀਨਾਂ ਤੇ ਜਿਹੜਾ ਮੱਛਰ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਇਲਾਕਿਆਂ ਦੇ ਵਿੱਚ ਭਰਮਾਰ ਹੋ ਜਾਂਦੀ ਹੈ ਹੜ੍ਹਾਂ ਤੋਂ ਬਾਅਦ, ਉਹਦੇ ਵਾਸਤੇ ਕਿੱਥੇ ਕਿੱਥੇ ਕਿੰਨੀਆਂ ਮਸ਼ੀਨਾਂ ਚਾਹੀਦੀਆਂ ਉਹ ਵੀ ਉਹਦੇ ਵਿੱਚ ਫੈਸਲਾ ਕਰਕੇ ਜਾਰੀ ਕਰਾਂਗੇ। ਔਰ ਇਸ ਤੋਂ ਇਲਾਵਾ ਕੋਈ ਹੋਰ ਵੀ ਸੇਵਾ ਜਿਹੜੀ ਸ਼੍ਰੋਮਣੀ ਅਕਾਲੀ ਦਲ ਕਰ ਸਕਦੀ। ਇਹ ਜਿਹੜੀ ਚੌਵੀ ਤਰੀਕ ਨੂੰ ਦੋ ਵਜੇ ਮੀਟਿੰਗ ਹੋਣੀ ਹੈ, ਸਾਰੇ ਜ਼ਿਲ੍ਹਾ ਜਥੇਦਾਰ ਸਾਹਿਬਾਨ ਔਰ ਸਾਰੇ ਹਲਕਾ ਇੰਚਾਰਜ ਜਿਹੜੇ ਆ ਉਹਦੇ ਵਿੱਚ ਸ਼ਾਮਲ ਹੋਣਗੇ। ਜਿਹੜੀਆਂ ਟੀਮਾਂ ਗਈਆਂ ਸੀ ਉਹ ਵੀ ਟੀਮਾਂ ਦੇ ਜਿਹੜੇ ਲੀਡਰ ਨੇ ਉਹ ਇਹਦੇ ਵਿੱਚ ਸ਼ਾਮਲ ਹੋਣਗੇ ਤੇ ਸਾਰਾ ਅਸੀਂ ਉਸ ਦਿਨ ਜਿਹੜੀ ਰਾਹਤ ਸਮੱਗਰੀ ਵੰਡੀ ਜਾ ਰਹੀ ਹੈ ਉਹਦੀ ਸਮੀਖਿਆ ਕਰਾਂਗੇ ਤੇ ਕੰਮ ਨੂੰ ਹੋਰ ਤੇਜ਼ ਕਰਾਂਗੇ।